ਚੰਡੀਗੜ੍ਹ ਦੀ ਕਮਿਸ਼ਨਰ ਅਨਿੰਦਿਤਾ ਮਿੱਤਰਾ ਦਾ ਕਾਰਜਕਾਲ ਹੁਣ ਪੂਰਾ ਹੋ ਗਿਆ ਹੈ ਤੇ ਆਈਏਐਸ ਅਧਿਕਾਰੀ ਅਨਿੰਦਿਤਾ ਮਿੱਤਰਾ ਨੂੰ ਐਕਸਟੈਂਸ਼ਨ ਨਾ ਮਿਲਣ ਦੇ ਚਲਦੇ ਉਹਨਾਂ ਨੂੰ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਹੁਕਮਾਂ ਤੇ ਅੱਜ ਰਿਲੀਵ ਕਰ ਦਿੱਤਾ ਗਿਆ ਹੈ ਤੇ ਉਹ ਹੁਣ 13 ਸਤੰਬਰ ਤੱਕ ਆਪਣੀ ਅਰਨਡ ਲੀਵ ਤੇ ਚਲੇ ਗਏ ਨੇ। aninditamittra Punjab cadre ਦੇ ਆਈਏਐਸ ਅਧਿਕਾਰੀ ਨੇ ਤੇ ਉਹ ਡੈਪੂਟੇਸ਼ਨ ਤੇ ਚੰਡੀਗੜ੍ਹ ਦੇ ਕਮਿਸ਼ਨਰ ਵਜੋਂ ਤਾਇਨਾਤ ਰਹੇ ਨੇ। ਚੰਡੀਗੜ੍ਹ ਦੀ ਕਮਿਸ਼ਨਰ ਅਨਿੰਦਿਤਾ ਮਿੱਤਰਾ ਦਾ ਕਾਰਜਕਾਲ ਹੁਣ ਪੂਰਾ ਹੋ ਗਿਆ ਹੈ ਤੇ ਆਈਏਐਸ ਅਧਿਕਾਰੀ ਅਨਿੰਦਿਤਾ ਮਿੱਤਰਾ ਨੂੰ ਐਕਸਟੈਂਸ਼ਨ ਨਾ ਮਿਲਣ ਦੇ ਚਲਦੇ ਉਹਨਾਂ ਨੂੰ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਹੁਕਮਾਂ ਤੇ ਅੱਜ ਰਿਲੀਵ ਕਰ ਦਿੱਤਾ ਗਿਆ ਹੈ ਤੇ ਉਹ ਹੁਣ 13 ਸਤੰਬਰ ਤੱਕ ਆਪਣੀ ਅਰਨਡ ਲੀਵ ਤੇ ਚਲੇ ਗਏ ਨੇ। aninditamittra Punjab cadre ਦੇ ਆਈਏਐਸ ਅਧਿਕਾਰੀ ਨੇ ਤੇ ਉਹ ਡੈਪੂਟੇਸ਼ਨ ਤੇ ਚੰਡੀਗੜ੍ਹ ਦੇ ਕਮਿਸ਼ਨਰ ਵਜੋਂ ਤਾਇਨਾਤ ਰਹੇ ਨੇ।